ਸ਼ੰਭੂ ਤੇ ਖਨੌਰੀ ਬਾਰਡਰ ਤੇ ਲਗਾਤਾਰ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਤੇ ਐਮਐਸਪੀ ਨੂੰ ਲੈ ਕੇ ਜਿਹੜਾ ਧਰਨਾ ਜਾਰੀ ਹੈ ਕੇਂਦਰ ਸਰਕਾਰ ਖਿਲਾਫ, ਤੇ ਉੱਥੇ ਜਗਜੀਤ ਸਿੰਘ ਡੱਲੇਵਾਲ ਹੁਣਾਂ ਵੱਲੋਂ ਖਨੌਰੀ ਬਾਰਡਰ ਤੇ ਮਰਨ ਵਰਤ ਵੀ ਜਾਰੀ ਹੈ ਤੇ ਦਿਨ ਬ ਦਿਨ ਉਹਨਾਂ ਦੀ ਜਿਹੜੀ ਹਾਲਤ ਹੈ ਨਾਜ਼ੁਕ ਹੁੰਦੀ ਜਾ ਰਹੀ ਹੈ। ਉੱਥੇ ਹੁਣ ਇੱਕ ਬੇਹੱਦ ਹੀ ਮੰਦਭਾਗੀ ਖਬਰ ਨਿਕਲ ਕੇ ਅੱਜ ਸਵੇਰੇ ਸਾਹਮਣੇ ਆਈ, ਜਿੱਥੇ ਸ਼ੰਭੂ ਬਾਰਡਰ ਤੇ ਕਿਸਾਨ ਵੱਲੋਂ ਜਿਹੜਾ ਧਰਨੇ ਦੇ ਵਿੱਚ, ਪ੍ਰਦਰਸ਼ਨ ਦੇ ਵਿੱਚ ਜਿਸ ਦੀ ਸ਼ਮੂਲੀਅਤ ਸੀ, ਉਸ ਦੇ ਵੱਲੋਂ ਸਲਫਾਸ ਦੀਆਂ ਗੋਲੀਆਂ ਖਾ ਕੇ ਖੁਦਕੁਸ਼ੀ ਕਰ ਲਿੱਤੀ ਗਈ ਤੇ ਆਪਣੀ ਜਿਹੜੀ ਜੀਵਨ ਲੀਲਾ ਹੈ ਖਤਮ ਕਰ ਲਿੱਤੀ ਗਈ। ਉੱਥੇ ਦੱਸਿਆ ਜਾ ਰਿਹਾ ਕਿ ਜਿਹੜਾ ਕਿਸਾਨ ਸੀ 11 ਮਹੀਨਿਆਂ ਤੋਂ ਇਸ ਸ਼ੰਭੂ ਬਾਰਡਰ ਤੇ ਜਿਹੜਾ ਧਰਨਾ ਲੱਗਾ ਹੋਇਆ ਸੀ, ਉਸ ਦੇ ਵਿੱਚ ਉਸ ਦੀ ਸ਼ਿਰਕਤ ਸੀ ਤੇ ਸਰਕਾਰ ਦੀਆਂ ਨੀਤੀਆਂ ਤੋਂ ਨਾਰਾਜ਼ ਹੋ ਕੇ ਅੱਜ ਸਵੇਰੇ ਉਸਨੇ ਸਲਫਾਸ ਦੀਆਂ ਗੋਲੀਆਂ ਖਾ ਲਿੱਤੀਆਂ ਤੇ ਜਿਵੇਂ ਕਿਸਾਨਾਂ ਨੂੰ ਪਤਾ ਲੱਗਿਆ ਤੇ ਤੁਰੰਤ ਹੀ ਉਸਨੂੰ ਹਸਪਤਾਲ ਦੇ ਵਿੱਚ ਜਿਹੜਾ ਭਰਤੀ ਕਰਵਾਇਆ ਗਿਆ ਤੇ ਜਿੱਥੇ ਉਸ ਨੂੰ ਬਾਅਦ ਦੇ ਵਿੱਚ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਸ਼ੰਭੂ ਬਾਰਡਰ ਤੇ ਚੱਲ ਰਹੇ ਕਿਸਾਨ ਅੰਦੋਲਨ ਦੌਰਾਨ ਉਸ ਵੇਲੇ ਭੜਥੂ ਪੈ ਗਏ ਜਦੋਂ ਇੱਕ ਕਿਸਾਨ ਨੇ ਸਲਫਾਸ ਦੀਆਂ ਗੋਲੀਆਂ ਨਿਗਲ ਲਈਆਂ ਤੇ ਉਸ ਦੀ ਮੌਤ ਹੋ ਗਈ। ਕਿਸਾਨ ਦੀ ਪਛਾਣ ਨਾਮ ਰੇਸ਼ਮ ਸਿੰਘ, ਉਮਰ 55 ਸਾਲ, ਤਰਨਤਾਰਨ ਜ਼ਿਲ੍ਹੇ ਦੇ ਪਹੂਵਿੰਡ ਦਾ ਰਹਿਣ ਵਾਲਾ ਸੀ। ਕਿਸਾਨ ਨੇਤਾ ਤੇਜਬੀਰ ਸਿੰਘ ਨੇ ਕਿਹਾ ਕਿ ਰੇਸ਼ਮ ਸਿੰਘ ਸ਼ੰਭੂ ਤੇ ਖਨੌਰੀ ਬਾਰਡਰ ਤੇ ਪਿਛਲੇ 11 ਮਹੀਨਿਆਂ ਤੋਂ ਅੰਦੋਲਨ ਦੇ ਵਿੱਚ ਸ਼ਾਮਲ ਸੀ ਤੇ ਸਰਕਾਰ ਵੱਲੋਂ ਇਸ ਜਿਹੜਾ ਮੁੱਦਿਆਂ ਦਾ ਹੱਲ ਨਾ ਕੱਢਣ ਤੋਂ ਲਗਾਤਾਰ ਨਾਰਾਜ਼ ਚੱਲ ਰਿਹਾ ਸੀ ਤੇ ਅੱਜ ਉਸਨੇ ਜਿਹੜਾ ਕਿ ਇਹ ਖੌਫਨਾਕ ਕਦਮ ਚੁੱਕ ਲਿਆ। ਜਦੋਂ ਹੀ ਸਥਾਨਕ ਕਿਸਾਨਾਂ ਨੂੰ ਪਤਾ ਲੱਗਾ ਤੇ ਉਹਨਾਂ ਨੇ ਤੁਰੰਤ ਹੀ ਇਸ ਕਿਸਾਨ ਨੂੰ, ਰੇਸ਼ਮ ਸਿੰਘ ਨੂੰ ਰਜਿੰਦਰਾ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ, ਜਿਸ ਤੇ ਥੋੜੀ ਦੇਰ ਬਾਅਦ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਉੱਥੇ ਦੱਸ ਦਈਏ ਕਿ ਕਿਸਾਨਾਂ ਦਾ ਕਹਿਣਾ ਹੈ ਕਿ ਸਵੇਰੇ ਲੰਗਰ ਸਥਾਨ ਕੋਲ ਹੀ ਕਿਸਾਨ ਨੇ ਸਲਫਾਸ ਖਾਧੀ। ਜਿਵੇਂ ਇਸ ਬਾਰੇ ਕਿਸਾਨਾਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਤੁਰੰਤ ਮੌਕੇ ਤੇ ਪਹੁੰਚ ਕੇ ਪਹਿਲਾਂ ਮੁੱਢਲੀ ਸਹਾਇਤਾ ਦਿੱਤੀ। ਇਸ ਤੋਂ ਬਾਅਦ ਉਸ ਨੂੰ ਤੁਰੰਤ ਹਸਪਤਾਲ ਲਿਆਂਦਾ ਗਿਆ, ਜਿੱਥੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਉੱਥੇ ਇਸ ਤੋਂ ਪਹਿਲਾਂ ਵੀ ਤੁਹਾਨੂੰ ਦੱਸ ਦਈਏ ਕਿ 14 ਦਸੰਬਰ ਨੂੰ ਕਿਸਾਨ, ਜਿਸ ਦਾ ਨਾਮ ਰਣਜੋਧ ਸਿੰਘ ਦੱਸਿਆ ਜਾ ਰਿਹਾ ਸੀ, ਉਸ ਦੇ ਵੱਲੋਂ ਵੀ ਅਜਿਹਾ ਹੀ ਖੌਫਨਾਕ ਕਦਮ ਜਿਹੜਾ ਚੁੱਕਿਆ ਗਿਆ ਸੀ। ਉਸਨੇ ਸਲਫਾਸ ਦੀਆਂ ਗੋਲੀਆਂ ਨਿਗਲ ਲਈਆਂ ਸੀ ਤੇ ਜਿਸ ਤੋਂ ਬਾਅਦ ਇਲਾਜ ਦੌਰਾਨ 4 ਦਿਨਾਂ ਬਾਅਦ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਸੀ। ਉੱਥੇ ਉਹ ਵੀ ਕਿਸਾਨ ਜਿਹੜਾ ਸੀ ਦਿੱਲੀ ਕੂਚ ਨਾ ਕਰਨ ਤੋਂ ਬੇਹੱਦ ਹੀ ਨਾਰਾਜ਼ ਚੱਲ ਰਿਹਾ ਸੀ ਤੇ ਉੱਥੇ ਹੁਣ ਫਿਰ ਇਹ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਹੈ, ਜਿੱਥੇ ਅੱਜ ਰੇਸ਼ਮ ਸਿੰਘ, ਜਿਸ ਕਿਸਾਨ ਦਾ ਨਾਮ ਦੱਸਿਆ ਜਾ ਰਿਹਾ ਹੈ, ਕਿਸਾਨਾਂ ਦੀਆਂ ਜਿਹੜੀਆਂ ਨੀਤੀਆਂ ਤੋਂ ਲਗਾਤਾਰ ਨਾਰਾਜ਼ ਚੱਲ ਰਿਹਾ ਸੀ ਤੇ ਉਸਨੇ ਅੱਜ ਜਿਹੜੀ ਆਪਣੀ ਜੀਵਨ ਲੀਲਾ ਹੈ ਖਤਮ ਕਰ ਦਿੱਤੀ। ਉੱਥੇ ਤੁਹਾਨੂੰ ਦੱਸ ਦਈਏ ਕਿ ਮ੍ਰਿਤਕ ਕਿਸਾਨ ਰੇਸ਼ਮ ਸਿੰਘ ਦਾ ਪ੍ਰਾਈਵੇਟ ਬੈਂਕ ਦੇ ਕਰੀਬ 9 ਤੋਂ 10 ਲੱਖ ਰੁਪਏ ਦਾ ਕਰਜ਼ਾ ਸੀ ਤੇ ਇਹ ਜਿਹੜਾ ਕਿਸਾਨ ਸੀ ਕਰਜ਼ੇ ਹੇਠਾਂ ਆਇਆ ਹੋਇਆ ਸੀ ਤੇ ਸ਼ੰਭੂ ਬਾਰਡਰ ਤੇ ਅੱਜ ਇਸ ਕਿਸਾਨ ਵੱਲੋਂ ਸਰਕਾਰ ਤੋਂ ਨਾਰਾਜ਼ ਹੋ ਕੇ ਖੌਫਨਾਕ ਕਦਮ ਚੁੱਕ ਲਿਆ ਗਿਆ। ਉੱਥੇ ਹੀ ਇਲਾਕੇ ਦੇ ਵਿੱਚ ਜਿਹੜਾ ਕਿ ਸੋਗ ਦੀ ਲਹਿਰ ਹੈ ਤੇ ਉੱਥੇ ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹਨਾਂ ਕਿਸਾਨਾਂ ਦੀਆਂ ਮੌਤਾਂ ਦਾ ਜਿਹੜਾ ਜ਼ਿੰਮੇਵਾਰ ਹੈ ਉਹ ਕੇਂਦਰ ਸਰਕਾਰ ਹੈ।
ਮੇਰਾ ਨਾਮ ਸੁੱਚਾ ਸਿੰਘ ਜੀ।
ਸੁੱਚਾ ਸਿੰਘ ਜੀ,
ਕੀ ਗੱਲਬਾਤ ਹੋਈ ਹੈ ਕਿ ਕਿਹਨਾਂ ਨੂੰ ਲੈ ਕੇ ਆਏ ਹੋ ਤੁਸੀਂ?
ਮੈਂ ਜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਉਹਦੇ ਵਿੱਚ ਟਰਨ ਬਾਈ ਟਰਨ ਅਸੀਂ ਆਉਂਦੇ ਹਾਂ। ਸਾਡੇ ਨਾਲ ਪਿੰਡਾਂ ਵਿੱਚ ਆਉਂਦੇ ਸਿੰਘ, ਇਹ ਰੇਸ਼ਮ ਸਿੰਘ ਜੀ ਕੋਹਵਿੰਡ ਤੋਂ, ਇਹ ਵੀ ਸਾਡੇ ਨਾਲ ਆਇਆ ਸੀਗਾ। ਤੇ ਅੱਜ ਅਚਾਨਕ ਸਵੇਰੇ 9:15 ਵਜੇ ਮੈਂ ਕੋਲ ਗਿਆ ਏ ਤੇ ਮਿਲ ਗਿਲ ਕੇ ਆਇਆ ਵੀ ਆਪਣੇ ਲੰਗਰ ਦੇ ਵਿੱਚ ਵਾਰੀ ਅੱਜ ਆਪਾਂ ਸਾਰੇ ਇਸ਼ਨਾਨ ਪਾਣੀ ਕਰਕੇ ਤੇ ਆਪਣੀ ਡਿਊਟੀ 'ਤੇ ਜਾਣਾ, ਸਟੇਜ 'ਤੇ ਵੀ ਜਾਣਾ। ਤੇ ਇਹਨਾਂ ਮੈਨੂੰ ਆਖਿਆ ਵੀ ਅਸੀਂ ਨਹਾ ਇਸ਼ਨਾਨ ਪਾਣੀ ਕਰਕੇ ਆਉਂਦੇ ਹਾਂ ਤੇ ਅਸੀਂ ਲੰਗਰ ਦੇ ਵਿੱਚ ਆ ਗਏ, ਆਪਦੇ ਬੰਦੇ ਹੋਰ ਨਾਲ ਲੈ ਕੇ। 5 ਮਿੰਟਾਂ ਬਾਅਦ ਫੋਨ ਆ ਜਾਂਦਾ ਵੀ ਉਹਨੇ ਆਹ ਦਵਾਈ ਖਾ ਲਈ ਹੈ, ਸਲਫਾਸ ਦੀ ਖਾ ਲਈ ਆ। ਅਸੀਂ ਭੱਜ ਕੇ ਗਏ ਤੇ ਉਹਨੇ ਆਪ ਦੱਸਿਆ ਵੀ ਮੈਂ ਖਾ ਲਈ ਆ, ਵੇਖੋ ਆਹ ਪੁੜੀ ਇੱਕ ਖਾਲੀ ਕਰਤੀ ਆ ਤੇ ਇੱਕ ਸਾਡੇ ਕੋਲ ਆ ਜੀ ਸਬੂਤ। ਇਹ ਪਿੰਡੋਂ ਲੈ ਕੇ ਆਇਆ, ਸਾਨੂੰ ਨਹੀਂ ਪਤਾ ਕਦੋਂ ਲੈ ਕਿੱਥੋਂ ਲਿਆ ਇਹ ਗੱਲ ਦਾ ਸਾਨੂੰ ਪਤਾ ਨਹੀਂਗਾ। ਤੇ ਅਸੀਂ ਇਹ ਸਰਕਾਰਾਂ ਦੇ ਸਤਾਏ ਹੋਏ ਇੱਥੇ ਬੈਠੇ ਆ, ਕਿਉਂਕਿ ਸਾਡੇ ਕਿੰਨੇ 750 ਕਿਸਾਨ ਅੱਗੇ ਸ਼ਹੀਦ ਹੋ ਗਏ ਦਿੱਲੀ ਬੈਠਿਆਂ ਨੇ, ਰਸਤੇ ਵਿੱਚ ਕਿੰਨੇ ਹੋਰ ਹੋ ਗਏ ਆ।
ਤੇ ਹੁਣ ਇਹਨਾਂ ਦੀ ਉਮਰ ਕਿੰਨੀ ਕੁ ਹੈ ਜੀ?
ਉਮਰ ਇਹਨਾਂ ਦੀ 50 ਸਾਲ ਆ ਜੀ।
ਘਰ 'ਚ ਕੌਣ ਕੌਣ ਇਹਨਾਂ ਦੇ?
ਘਰ ਬੇਟੇ ਆ ਦੋ ਜੀ ਇਹਨਾਂ ਦੀ। ਹਾਂ, ਵਾਈਫ ਹੈ ਇਹਨਾਂ ਦੀ ਘਰ ਵਾਲੀ।
ਕਿੰਨੀ ਕੁ ਉਮਰ ਕਿੰਨੀ ਕੁ ਉਮਰ ਹੈ ਇਹਨਾਂ ਦੀ?
ਬੱਚਿਆਂ ਦੀ, ਬੱਚੇ ਕੋ ਹੋਣਗੇ 20-22 ਸਾਲ ਦੇ, ਕੋਈ ਕਹੇ ਘੱਟ ਆ ਜੀ।
ਸਰ, ਪਰਿਵਾਰ ਦੇ ਹਾਲਾਤ ਕਿਸ ਤਰ੍ਹਾਂ ਨੇ ਇਹਨਾਂ ਦੇ?
ਹਾਲਾਤ ਮਾੜੇ ਆ ਜੀ ਪਰਿਵਾਰ ਦੇ।
ਕਿੰਨੀ ਕੁ ਜ਼ਮੀਨ ਹੈ ਇਹਨਾਂ ਦੀ ਪਹਿਲੀ?
ਜ਼ਮੀਨ ਵੀ ਥੋੜ੍ਹੀ ਆ ਜੀ, ਮਹਾਂ ਆਪਦੀ ਮਿਹਨਤ ਮੁਜ਼ਾਹਰਾ ਕਰਕੇ ਆਪਦਾ ਗੁਜ਼ਾਰਾ ਕਰਦੇ ਸੀਗੇ।
ਕੋਈ ਕਰਜ਼ਾ ਵੀ ਹੈ ਇਹਨਾਂ ਦੇ ਉੱਤੇ ਜੀ?
ਕਰਜ਼ਾ ਵੀ ਸੀਗਾ?
ਕਰਜ਼ਾ ਵੀ ਹੋਊਗਾ, ਜ਼ਰੂਰ ਹੋਊਗਾ ਜੀ, ਕਰਜ਼ਾ ਵੀ ਹੋਊਗਾ।
ਕਿਸ ਚੀਜ਼ ਤੋਂ ਮਜਬੂਰ ਹੋ ਕੇ ਇਹਨਾਂ ਨੇ ਆਹ ਕਦਮ ਚੁੱਕਿਆ ਜੀ?
ਨਾ ਕਰਜ਼ਾ ਹੋਊਗਾ। ਇਹ ਸਰਕਾਰ, ਮੋਦੀ ਸਰਕਾਰ ਤੋਂ ਮਜਬੂਰ ਹੋ ਗਏ ਜੀ, ਕਿਉਂਕਿ ਲੰਮੇ ਸਮੇਂ ਤੋਂ ਮੰਗਾਂ ਹਨ ਲਟਕ ਰਹੀਆਂ ਏ, ਉਹ ਨਾ ਪੂਰੀਆਂ ਹੋਣ ਕਰਕੇ ਉਹ ਦੇਸ਼ ਦਿਲ ਵਿੱਚ ਪਤਾ ਨਹੀਂ ਕਿਹੜੀ ਗੱਲ ਆਈ ਕਿਹੜੀ ਨਹੀਂ, ਉਹ ਤੋਂ ਇਹਨੇ ਕਦਮ ਚੁੱਕਿਆ ਜੀ ਤੇ ਤਾਂ ਉਹਦੀ ਮੌਤ ਹੋ ਗਈ ਹੈ ਜੀ। ਪਹਿਲਾਂ ਹਸਪਤਾਲ ਖੜ੍ਹਿਆ ਰਾਜ।
ਕਿੱਦਾਂ ਦੇਖਦੇ ਹੋ ਜੀ, ਕੇਂਦਰ ਸਰਕਾਰ ਦੇ ਵਰਸਸ ਕਿਸਾਨ ਆਮਣੇ ਸਾਹਮਣੇ ਹੋਇਆ, ਨਾ ਕੇਂਦਰ ਸਰਕਾਰ ਮੰਨ ਰਿਹਾ, ਨਾ ਕਿਸਾਨ ਅੱਗੇ ਜਾਣ ਨੂੰ ਤਿਆਰ ਬੈਠੇ।
ਵੇਖੋ ਜੀ, ਕਿਸਾਨ ਅੱਗੇ ਜਾਣ ਨੂੰ ਪਹਿਲਾਂ ਇਹ ਜਦੋਂ ਬਿਆਨਬਾਜ਼ੀ ਕਰਦੇ ਹੁੰਦੇ ਸੀ ਵੀ ਕਿਸਾਨ ਟਰਾਲੀਆਂ ਛੱਡ ਕੇ ਚੱਲ ਜਾਣ, ਤੁਰ ਕੇ ਚੱਲ ਜਾਣ। ਚਲੋ ਜਥੇਬੰਦੀਆਂ ਨੇ ਪਲੇਨ ਬਣਾਇਆ, ਸਾਡੇ ਦੋ ਫੋਰਮਾਂ ਦਾ ਫੈਸਲਾ ਹੋਇਆ, 100 100 ਬੰਦੇ ਦਾ ਜਥਾ 6 ਤਰੀਕ ਨੂੰ ਗਿਆ ਹੈ ਤੇ ਗਾੜੀਆਂ ਰਬੜ ਦੀਆਂ ਗੋਲੀਆਂ, ਪਾਣੀ ਮਾਰਿਆ, ਬੁਛਾੜਾਂ ਮਾਰੀਆਂ, ਲਾਠੀ ਚਾਰਜ ਤੇ ਨਹੀਂ ਹੋਇਆ। ਇਹ ਹਾਲਾਤ ਆ। 8 ਤਰੀਕ ਨੂੰ ਫੇਰ ਗਏ ਆ, ਗੋਲੀਆਂ ਮਾਰੀਆਂ, ਰਬੜ ਦੀਆਂ ਮਾਰੀਆਂ ਤੇ ਮਿਰਚਾਂ ਮਾਰੀਆਂ ਤੇ ਫੁੱਲ ਭਿਉਂਕੇ ਮਾਰੇ। ਇਹ ਸਰਕਾਰ ਵਿਖਾਵੇ ਵਾਸਤੇ ਕਰਦੀ ਸੀ।
ਜੀ ਸਰ, ਹੁਣ ਜਿਹੜਾ ਹੁਣ ਇਹਨਾਂ ਨੂੰ ਪਹਿਲਾਂ ਕਿੱਥੇ ਲੈ ਕੇ ਗਏ ਸੀ ਏਪੀਜੇ ਹਸਪਤਾਲ?
ਬਾਕੀ ਹਾਂਜੀ, ਰਜਿੰਦਰਾ ਹਸਪਤਾਲ ਗਏ ਸੀ ਪਹਿਲਾਂ, ਸਰਕਾਰੀ ਗਏ ਹਾਂ।
ਜੀ।
ਉੱਥੋਂ ਥੋੜ੍ਹਾ ਸਟੇਟਮੈਂਟ ਕਰਦੇ ਉਹਨਾਂ ਗੱਡੀ 'ਚ ਪਾ ਕੇ ਤਿਆ ਤੋਂ ਸਮਾਂ ਵਾਹਵਾ ਲੱਗ ਗਿਆ। ਇੱਥੇ ਆਉਂਦੇ ਜੋ ਲਾ ਕੇ ਡਾਕਟਰਾਂ ਚੈੱਕਅਪ ਕੀਤਾ ਤੇ ਉਹਨਾਂ ਆਖਿਆ ਮੌਤ ਕਰਾ ਦਿੱਤਾ ਜੀ, ਮੌਤ ਹੋ ਗਈ ਉਹਦੀ।
ਠੀਕ।
ਹਾਂਜੀ।
ਤੇ ਹੁਣ ਜ਼ਿੰਮੇਵਾਰੀ ਕਿਹਦੀ ਮੰਨਦੇ ਹੋ ਇਹ ਸਾਰੀ?
ਜ਼ਿੰਮੇਵਾਰੀ ਕੇਂਦਰ ਸਰਕਾਰ ਦੀ ਮੰਨਦੇ ਜੀ, ਕਿਉਂਕਿ ਲੰਮੇ ਸਮੇਂ ਤੋਂ ਮੰਗਾਂ ਲਟਕ ਰਹੀਆਂ, ਮੰਨ ਕੇ ਫੇਰ ਦੁਬਾਰਾ ਉਹ ਲਿਆ ਰਹੇ ਆ, ਹੋਰ ਰੂਪ 'ਚ ਲਿਆ ਰਹੇ, ਮੰਗਾਂ ਲਿਆ ਰਹੇ ਆ।
ਹੁਣ ਅਗਲੇਰੀ ਕਾਰਵਾਈ ਕੀ ਹੋਊਗੀ?
ਪਰ ਅਸੀਂ
ਕਿ ਮਤਲਬ ਕਿ ਪ੍ਰਧਾਨ ਜੀ ਆਉਣਗੇ ਉਰੇ ਜਾਂ ਕਦੋਂ ਪਰਿਵਾਰ ਨੂੰ ਸੁਚੇਤ ਕਰ ਦਿੱਤਾ ਗਿਆ ਇਹਨਾਂ ਨੂੰ?
ਵੇਖੋ ਜੀ, ਸਾਡੇ ਸੀਨੀਅਰ ਆਗੂ ਆ ਰਹੇ ਇੱਥੇ, ਉਹ ਅਗਲੀ ਗੱਲਬਾਤ ਉਹ ਕਰਨਗੇ, ਕਿਉਂਕਿ ਉਹ ਇੱਥੇ ਪਹੁੰਚ ਰਹੇ ਆ, ਪਹੁੰਚ ਗਏ, ਬਸ ਹਸਪਤਾਲ ਦੇ ਦੂਜੇ ਬੰਨੇ, ਉਹ 2-4 ਮਿੰਟ ਵਿੱਚ ਇੱਥੇ ਆਏ ਦੇ ਆ, ਅਗਲੀ ਗੱਲਬਾਤ ਸਾਰੀ ਉਹ ਕਰਨਗੇ।
ਠੀਕ।